ਅੱਜ ਜਿਹੜੀ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਵੀ ਤੁਸੀਂ ਵੀ ਸਾਡੇ ਸ਼ਾਰਟ ਬੀਟ 'ਤੇ ਤੁਹਾਨੂੰ ਸੁਨੇਹਾ ਦਿੱਤਾ ਸਵੇਰੇ, ਤੁਸੀਂ ਸਾਰੇ ਮੀਂਹ ਵਰ੍ਹਦੇ ਜਿੱਥੇ ਇਕੱਠੇ ਹੋਏ ਜੇ, ਤੇ ਇਹ ਵੀ ਇੱਕ ਕਿਸਾਨਾਂ ਦੇ ਨਾਲ, ਪੰਜਾਬੀਆਂ ਨਾਲ ਤੁਹਾਡੀ ਹਮਦਰਦੀ ਦਾ ਪ੍ਰਗਟਾਵਾ ਆ। ਅੱਜ ਇਸ ਕਰਕੇ ਸਾਰੇ ਇਕੱਠੇ ਹੋਏ ਆ, ਜਿੰਨੇ ਵੀ ਸਾਰੇ ਹਲਕਾ ਇੰਚਾਰਜ ਮੇਰੇ ਨਾਲ ਬੈਠੇ ਨੇ। ਪਠਾਨਕੋਟ 'ਚ ਵੀ ਜ਼ਮੀਨ ਜਿਹੜੀ ਸੀ ਇਹਨਾਂ ਨੇ ਐਕਵਾਇਰ ਕੀਤੀ, ਉੱਥੋਂ ਵੀ ਆਏ, ਮਿੰਟੂ ਜੀ ਆਏ ਨੇ, ਰਵੀ ਮੋਹਨ ਜੀ ਆਏ ਨੇ ਹਲਕਾ ਇੰਚਾਰਜ, ਸਾਡੇ ਰਾਜਨਵੀਰ ਹੁਣੀ ਨੇ, ਮਾਹਲ ਸਾਹਿਬ ਨੇ, ਸਾਡੇ ਆ ਹੁਣੇ ਹੁਣੇ ਪ੍ਰਧਾਨ ਜੀ ਨੇ ਮੀਤ ਪ੍ਰਧਾਨ ਬਣਾਏ ਨੇ ਸੰਧੂ ਸਾਹਿਬ, ਤੇ ਸਾਰੇ ਮਹਾਜਨ ਸਾਹਿਬ ਇੱਥੇ ਨੇ। ਅੱਜ ਸਾਰੇ ਤਾਂ ਇਕੱਠੇ ਹੋਏ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਵੱਡਾ ਪਿਛਲੇ ਦਿਨ ਉਪਰਾਲਾ ਕੀਤਾ ਕਿ ਜੋ ਲੈਂਡ ਅਕਵਾਇਰ ਕੀਤੀ ਗਈ ਉਹ ਕਿਸਾਨਾਂ ਨਾਲ ਬੜਾ ਵੱਡਾ ਧੱਕਾ ਸੀ, ਕਿਉਂਕਿ ਕਿਸਾਨਾਂ ਨੂੰ ਕੁਝ ਸਰਕਾਰ ਦੇ ਹੀ ਨਹੀਂ ਰਹੀ। ਜੇ ਪਹਿਲਾਂ ਤਾਂ ਇਹ ਲੋਕਾਂ ਨੂੰ ਸਮਝ ਹੀ ਨਹੀਂ ਵੀ ਸ਼ਾਇਦ ਉਹਨਾਂ ਨੂੰ ਕੋਈ 50 ਲੱਖ ਕਰੋੜ ਰੁਪਈਆ ਦੇਣਾ। ਜਦੋਂ ਪਾਲਿਸੀ ਪੜ੍ਹੀ ਗਈ, ਉਹ 'ਚ ਵੇਖਿਆ ਗਿਆ ਵੀ ਕਿਸਾਨਾਂ ਕੋਲ ਉਲਟੇ ਪੈਸੇ ਪਰ ਏਕੜ ਕਰੋੜ ਰੁਪਈਆ ਲੈਣਾ ਉਹਨੂੰ ਡਿਵੈਲਪ ਕਰਨ ਦੀ, ਤੇ ਸਿਰਫ ਕੋਈ 10 ਕੁ ਮਰਲੇ ਥਾਂ ਦੇਣਾ। ਤੇ ਉਸ ਕਰਕੇ ਫਿਰ ਪ੍ਰਧਾਨ ਜੀ ਨੇ ਜਦੋਂ ਸਾਰੀ ਗੱਲ ਵੇਖੀ ਕਿ ਕਿਸਾਨ ਬੜੇ ਪਰੇਸ਼ਾਨ ਨੇ, ਤੇ ਫਿਰ ਉਹਨਾਂ ਨੇ ਇਹ ਸਭ ਤੋਂ ਪਹਿਲਾਂ ਲੁਧਿਆਣੇ ਜਿੱਥੋਂ 24-25 ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਲੈਣੀ ਸੀ, ਉੱਥੇ ਬੜਾ ਵੱਡਾ ਅਕਾਲੀ ਦਲ ਨੇ ਧਰਨਾ ਦਿੱਤਾ। ਉਹ ਤੋਂ ਬਾਅਦ ਬਠਿੰਡੇ ਧਰਨਾ ਦਿੱਤਾ, ਫਿਰ ਪਟਿਆਲੇ ਦਿੱਤਾ, ਮੋਹਾਲੀ ਦਿੱਤਾ, ਤੇ ਬੜਾ ਵੱਡਾ ਹੰਗਾਰਾ ਸਾਰੇ ਪੰਜਾਬ 'ਚੋਂ ਮਿਲਿਆ। ਤੇ ਕਿਸਾਨਾਂ ਨੂੰ ਵੀ ਮਾੜੀ ਮੋਟੀ ਇਹ ਜਿਹੜੇ ਬੰਦੇ ਡਿਪਰੈਸ਼ਨ 'ਚ ਜਾਣ ਨੂੰ ਤਿਆਰ ਸੀ, ਉਹ ਰਾਹਤ ਮਿਲੀ ਕਿ ਅਕਾਲੀ ਦਲ ਨਾਲ ਖਲੋਤਾ ਹੈ। ਦੂਜੀਆਂ ਪਾਰਟੀਆਂ ਵਾਲੇ ਬਿਆਨ ਤੇ ਦਿੰਦੇ ਰਹੇ, ਪਰ ਸਾਹਮਣੇ ਕੋਈ ਨਹੀਂ ਆਇਆ। ਤੇ ਇਸ ਕਰਕੇ ਸਰਕਾਰ ਨੂੰ ਇਹ ਮਜਬੂਰਨ ਫਿਰ ਇਹ ਕਾਨੂੰਨ ਵਾਪਸ ਲੈਣਾ ਪਿਆ। ਇੱਕ ਹੋਰ ਬੜਾ ਵੱਡਾ ਕੰਮ ਬਾਦਲ ਸਾਹਿਬ ਨੇ ਕੀਤਾ ਸੀਗਾ ਕਿ ਦਰਬਾਰ ਸਾਹਿਬ 'ਚ ਜਾ ਕੇ 31 ਤਰੀਕ ਨੂੰ ਅਰਦਾਸ ਕਰਕੇ ਉੱਥੋਂ ਆਸ਼ੀਰਵਾਦ ਲੈ ਕੇ ਇੱਕ ਮੁਹਾਲੀ ਉੱਥੇ ਅੰਬ ਸਾਹਿਬ ਗੁਰਦੁਆਰੇ ਤੋਂ ਇੱਕ ਮੋਰਚਾ ਸ਼ੁਰੂ ਕਰਨਾ ਸੀ ਕਿ 500-500 ਬੰਦਾ ਰੋਜ਼ ਜਾਏਗਾ, ਤੇ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਉਹ ਸ਼ੁਰੂ ਕਰਨਾ ਸੀ ਤੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹਨਾਂ ਦੀ ਕੋਠੀ ਤੱਕ ਉਹਨਾਂ ਦਾ ਜਾ ਕੇ ਘਿਰਾਓ ਕਰਨਾ ਸੀ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਇਹ ਫਿਰ ਸਰਕਾਰ ਨੇ ਹੁਣ ਜਿਹੜਾ ਇਹ ਕਾਨੂੰਨ ਵਾਪਸ ਲਿਆ। ਤੇ ਅੱਜ ਮੇਰੀ ਗੱਲ ਇਹ ਇੱਕ ਹੋਰ ਬੇਨਤੀ ਹੈ ਵੀ ਪ੍ਰੈਸ ਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਨੋਟੀਫਿਕੇਸ਼ਨ ਕਰਤਾ ਕਿ ਅਸੀਂ ਇਹ ਪਾਲਿਸੀ ਜਿਹੜੀ ਆ ਇਹ ਡਰਾਪ ਕਰ ਦਿੱਤੀ ਹੈ, ਸਿਰਫ ਇੰਨੀ ਗੱਲ ਨਾਲ ਨਹੀਂ ਤਸੱਲੀ ਹੁੰਦੀ। ਇਹ ਬਕਾਇਦਾ ਤੌਰ 'ਤੇ ਕੈਬਨਿਟ 'ਚ ਲਿਆ ਕੇ ਇਹਨੂੰ ਡੀ ਨੋਟੀਫਿਕੇਸ਼ਨ ਕਰਨ ਤਾਂ ਜੋ ਪੱਕਾ ਕੰਮ ਹੋ ਜੇ। ਅਜੇ ਵੀ ਕਿਸਾਨਾਂ 'ਤੇ ਤਲਵਾਰ ਲਟਕ ਰਹੀ ਆ ਵੀ ਇਹ ਕੰਮ ਠੰਡਾ ਕਰਕੇ ਕੋਈ ਕਿਸਾਨਾਂ ਨੂੰ ਲਾਲਚ ਦੇ ਕੇ ਦੁਬਾਰਾ ਨਾ ਇਹ ਗੱਲ ਕਰਨ। ਤੇ ਵੱਡਾ ਹੰਗਾਰਾ ਇਸ ਕਰਕੇ ਮਿਲਿਆ ਕਿ ਲੋਕ ਪੰਜਾਬ ਦੇ ਬੜੇ ਸਿਆਣੇ ਨੇ ਵੀ ਜਿਹੜੀ ਜ਼ਮੀਨ ਹੁਣ ਐਕਵਾਇਰ ਹੋਈ ਹੈ ਇਹ ਹੈਗੀ 65,000 ਏਕੜ ਤੇ ਇਹ ਵੱਡੇ ਸ਼ਹਿਰਾਂ 'ਚੋਂ ਕੀਤੀ। ਹੁਣ ਸਾਡੇ ਗੁਰਦਾਸਪੁਰ ਵੀ ਜ਼ਿਲ੍ਹਾ ਆ, ਇੱਥੇ ਘਰਾਲਾ ਪਿੰਡ ਆ, ਉੱਥੇ ਐਕਵਾਇਰ ਕੀਤੀ ਉਹਨਾਂ ਨੇ। ਅੱਗੇ ਵੀ ਬੜਾ ਧੱਕਾ ਹੋਇਆ, ਕਾਂਗਰਸ ਵੇਲੇ ਵੀ ਉਹਨਾਂ ਦੀ ਜ਼ਮੀਨ ਐਕਵਾਇਰ ਹੋਈ ਬੱਸ ਸਟੈਂਡ ਲਈ, ਤੇ ਇਦਾਂ ਬਟਾਲੇ ਵੀ ਹੋਈ। ਤੇ ਬਾਕੀ ਛੋਟੇ ਸ਼ਹਿਰਾਂ ਦੀਆਂ ਮਿਊਨਿਸਪਲ ਕਮੇਟੀਆਂ ਜਿਹੜੀਆਂ, ਇਹਨਾਂ ਨੇ ਫਿਰ ਉਹਦੇ ਦੁਆਲੇ ਵੀ ਹੋਣਾ ਸੀ। ਤੇ ਉਹ ਇਸ ਕਰਕੇ ਲੋਕ ਸਾਡੇ ਨਾਲ ਸਾਰੇ ਤੁਰ ਪਏ ਤੇ ਬੜਾ ਵੱਡਾ ਹੰਗਾਰਾ ਮਿਲਿਆ, ਇਸ ਕਰਕੇ ਇਹਨਾਂ ਨੇ ਵਾਪਸ ਕੀਤਾ। ਤੇ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਕੋਈ ਵੀ ਸਰਕਾਰ ਵੱਲੋਂ ਕਿਸੇ ਵੇਲੇ ਵੀ ਧੱਕਾ ਹੋਏ, ਅਕਾਲੀ ਦਲ ਉਹਨਾਂ ਦੇ ਨਾਲ ਡਟ ਕੇ ਰਹੇਗਾ, ਪ੍ਰਧਾਨ ਸਾਹਿਬ ਦਾ ਆਦੇਸ਼ ਆ। ਤੇ ਇਸ ਕਰਕੇ ਤੁਹਾਨੂੰ ਖੇਚਲ ਦਿੱਤੀ ਆ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਕਿਸੇ ਵਕਤ ਕੋਈ ਵੀ ਧੱਕਾ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਦੇ ਮੁਤਾਬਕ ਹਰ ਜ਼ਿਲ੍ਹੇ ਵਿੱਚ, ਹਰ ਹਲਕੇ ਵਿੱਚ ਇੰਚਾਰਜ ਜਿਹੜੇ ਨੇ ਉਹ ਲੋਕਾਂ ਦੇ ਨਾਲ ਖਲੋਣਗੇ।